ਇਧਰੋਂ ਚੈੱਕ ਕਰ ਸਕਦੇ ਹੋ, ਲੇਵਾ ਤੋਰਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਕਾਠ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਲਓ ਜੀ, ਜੇਰ ਪੈਣ ਵਾਲੀ ਆ, ਲੌਂਕੀ ਵੀ ਆ ਨਾਲ। ਠੀਕ ਹੈ ਜੀ। ਲਓ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਝੋਟੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਕੁਲਵਿੰਦਰ ਸਿੰਘ।
ਪਿੰਡ?
ਜਗਜੀਤਪੁਰਾ।
ਜ਼ਿਲ੍ਹਾ?
ਬਰਨਾਲਾ ਬਾਈ।
ਕਿਵੇਂ ਸੂਏ ਝੋਟੀ ਆ ਵੀਰੇ ਆਪਣੀ?
ਇਹ ਦੂਜਾ ਸੂਆ ਝੋਟੀ ਆ ਬਾਈ ਰਹਿਣਾ।
ਠੀਕ ਆ। ਪਿਛਲੇ ਸੂਏ ਦੁੱਧ?
ਪਿਛਲੇ ਸੂਏ 10 ਕਿਲੋ ਦੁੱਧ ਦਿੱਤਾ ਗਿਆ ਨੇ।
ਠੀਕ ਆ।
ਪਹਿਲੇ।
ਤੇ ਐਤਕੀ?
ਐਤਕੀ 12 13 ਕਿਲੋ ਦੀ ਹੈਗੀ ਉਮੀਦ, 12 ਕਿਲੋ ਤਾਂ ਦੇ ਹੀ ਦਊਗੀ।
ਕਦੋਂ ਕੁ ਸੂਈ ਆ ਵੀਰੇ?
ਇਹ ਰਾਤ ਸੂਈ ਹੈਗੀ ਯਾਰ 1 ਵਜੇ ਦੇ ਲਗਭਗ।
1 ਵਜੇ। ਤੇ ਬੱਚਾ ਨੂੰ ਕੀ ਜਨਮ ਦਿੱਤਾ?
ਬੱਚਾ ਕੱਟਾ ਗਾ ਬਾਈ।
ਬੱਚਾ ਕੱਟਾ। ਟੀਕੇ ਟੂਕੇ ਦਾ ਪਤਾ ਵੀ ਬੱਚੇ ਦਾ?
ਨਹੀਂ, ਟੀਕੇ ਟੂਕੇ ਦਾ ਨਹੀਂ ਯਾਰ ਆਪਾਂ ਨੂੰ ਪਤਾ।
ਠੀਕ ਆ, ਤੋਰ ਦੋ ਭਰਾ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਦੂਜਾ ਸੂਆ, ਮਗਰ ਹੈਗਾ ਬੱਚਾ ਕੱਟਾ, ਦੇਖ ਸਕਦੇ ਹੋ ਮੇਲ। ਲਓ ਜੀ, ਬਹੁਤ ਸੋਹਣਾ। ਤੇ ਰਾਤ ਬਾਈ ਕਹਿੰਦਾ 1 ਵਜੇ ਸੂਈ ਆ ਜੀ। ਕੱਦ ਕਾਠ ਸੋਹਣਾ, ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ। ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਲਓ ਜੀ।
ਮੈਂ ਥੋੜ੍ਹੀ ਤੋਰਾਂਗੇ ਜੇੜ ਦਾ ਕਰ।
ਕੋਈ ਨਾ, ਬਸ ਤੋਰ ਲਾ ਬਸ, ਇੱਥੇ ਕਿਤੇ ਤੋਰ ਲਾ ਬਸ। ਠੀਕ ਆ, ਪਾ ਮੋੜ ਲਿਆ, ਸਹੀ ਗੱਲ ਆ। ਲਿਆ। ਲਓ ਜੀ, ਥੋੜੇ ਸੂਰਜ ਦੀਆਂ ਕਿਰਨਾਂ ਪੈਂਦੀਆਂ। ਮੈਂ ਇਧਰਲੀ ਸਾਈਡ ਆਉਣਾ ਚਾਹੀਦਾ।
ਆ ਜਾ।
ਲਓ ਜੀ, ਇਧਰੋਂ ਚੈੱਕ ਕਰ ਸਕਦੇ ਹੋ, ਲੇਵਾ ਤੋਰਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਕਾਠ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਲਓ ਜੀ, ਜੇਰ ਪੈਣ ਵਾਲੀ ਆ, ਲੌਂਕੀ ਵੀ ਆ ਨਾਲ। ਠੀਕ ਹੈ ਜੀ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਲਓ ਚੈੱਕ ਕਰ ਸਕਦੇ ਹੋ ਨੇੜੇ ਤੋਂ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ।
ਲੇਵਾ ਅੱਗੇ ਪਿੱਛੇ ਦਾ ਪੂਰਾ ਗਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਗਾਵਾਂ ਵਾਂਗੂ ਲੇਵਾ ਮਗਰ ਨੂੰ ਵੀ ਆ ਤੇ ਮੂਹਰ ਨੂੰ ਵੀ ਆ, ਦੋਨੇ ਪਾਸੇ ਨੂੰ। ਸਾਈਡਾਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਸਿੰਗੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀਰ ਜੀ, ਰੇਟ ਜਮਾ ਜਾਇਜ਼ ਆ ਖਿੱਚ ਕੇ ਜੀ ਬਸ।
ਰੇਟ ਤਾਂ 1.25 ਕਰਦੇ ਆ, 1.20 ਦੀ ਹਾਂ ਨਾ ਗਈ ਬਾਈ ਯਾਰ, ਜਿਹਨੇ ਲੈਣੀ 1.20 ਨੂੰ ਉਹੀ ਫੋਨ ਲਾਵੇ।
ਠੀਕ ਆ।
ਨਹੀਂ ਹਾਂ ਕੋਈ ਟਾਈਮ ਹਾਂ।
1,25,000 ਰੇਟ ਮੰਗਦੇ ਹੋ? 1,20,000 ਦੀ ਦੇ ਦੇਣੀ।
ਹਾਂ, 20 ਦੀ ਕਿਸੇ ਦੇ।
ਠੀਕ ਆ। ਲੋ ਭਰਾ, ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਠੀਕ ਹੈ ਨਾ। ਥਣ ਥੁਣ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਿਆ ਵਾ ਤੇ ਸਿੰਗੀ ਸੁੰਗੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਥੁਣ ਲੰਮਾ ਵਿੱਥੀ ਨਾਲ ਥਣ ਲੱਗਿਆ ਵਾ ਸਾਰੇ, ਠੀਕ ਹੈ ਜੀ। ਤੇ ਬੱਚਾ ਹੈਗਾ ਕੱਟਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.